नमस्कार जी मैं पुजाल गुजरा सचदेवा काउंसलर आम आदमी पार्टी फाजी का आ, सेती बाग बलो ते नगर कमेटी दे सांझे सहयोग दे नाल जेड़ा है आज जो डेंगू ਦਾ প্রকੋਪ ਚੱਲ ਰਿਹਾ ਹੈ ਤਾਂ ਹੁੰਦੇ ਮੱਦੇ ਨਜ਼ਰ ਸਾਰੇ ਮਨਕਾਨੇ ਮਹੱਲੇ ਦੇ ਵਿੱਚ ਸੇਤੀ ਬਾਗੀ 3 ਮੱਚ ਪਹੁੰਚੀ ਹੋਈ ਹੈ ਔਰ ਇੱਥੇ ਸਪਰੇਅ ਵੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜਾ ਹੈ ਨਾਲੀਆਂ ਨੂੰ ਚੈੱਕ ਕਰਕੇ ਪ੍ਰੋਪਰ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ ਕਿ ਅਗਰ ਡੇਂਗੂ ਦਾ ਸਲਾਈਵਾ ਜਾਂ ਪੂਪਾ ਪਾਇਆ ਜਾ ਰਿਹਾ ਹੈ ਤਾਂ ਉਹਨੂੰ ਉਹ ਜਿਹੜਾ ਇੱਕ ਮੁਕਤੇ ਤੇ ਖਤਮ ਸਪਰੇ ਕਰਕੇ ਖਤਮ ਕਰਨ ਦੀ ਜਿਹੜਾ ਪੂਰਾ ਯਤਨ ਕੀਤਾ ਜਾ ਰਿਹਾ ਹੈ ਤੇ ਮੈਂ ਹੀ ਕਹਾਂਗੀ ਇਸ ਸੇਵਾ ਦੀ ਭਾਗ ਦੀ ਸਾਰੀ ਟੀਮ ਦਾ ਜਿਹੜਾ ਹੈ ਉਹ ਨਗਰ ਕੌਂਸਲ ਟੀਮ ਦਾ ਪੂਰਾ ਤਰ੍ਹਾਂ ਸਹਿਯੋਗ ਕੀਤਾ ਜਾਵੇ ਔਰ ਜਦੋਂ ਫੋਗਿੰਗ ਹੋਵੇ ਤਾਂ ਸਾਰਿਆਂ ਨੂੰ ਇੱਕ ਰਿਕਵੈਸਟ ਹੈ ਕਿ ਆਪਣੇ ਘਰ ਦੇ ਜਿਹੜੇ ਦਰਵਾਜ਼ੇ ਵਗੈਰਾ ਖੋਲ੍ਹ ਲਓ ਤਾਂ ਕਿ ਜਿਹੜਾ ਫੋਗਿੰਗ ਹੈ ਉਹ ਤੁਹਾਡੇ ਘਰ ਤੱਕ ਅੰਦਰ ਹੋ ਜਾਵੇ ਤੇ ਨਾਲ ਇਸ ਸੇਵਾ ਦੀ ਟੀਮ ਦਾ ਵੀ ਪੂਰਾ ਸਹਿਯੋਗ ਕੀਤਾ ਜਾਵੇ ਕਿਉਂਕਿ ਇਹ ਜਿਹੜੇ ਨੇ ਇਹਨਾਂ ਕੋਲੋਂ ਘਰ ਦੇ ਵਿੱਚ ਵੀ ਜਿਹੜੀ ਤੁਹਾਡੀ ਫ੍ਰਿਜ ਨੇ ਜਾਂ ਜਾਲੀਆਂ ਨੇ ਉਹਨੂੰ ਪ੍ਰੋਪਰ ਤਰੀਕੇ ਨਾਲ ਰਿਪੋਰਟਸ ਨੇ ਉਹਨੂੰ ਚੈੱਕ ਕਰਕੇ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਅਗਰ ਡੇਂਗੂ ਦਾ ਸਲਾਈਵਾ ਹੈ ਤਾਂ मौके ਤੇ ਹੀ ਜਿਹੜਾ ਇਹ ਸਪਰੇਅ ਕਰਕੇ ਉਹਨੂੰ ਵੀ ਖਤਮ ਦੇ ਨਾਲੀ ਮਿਊਂਸਪਲ ਕਮੇਟੀ ਬੁਟੀਂ ਦਾ ਜਿਹੜਾ ਧੰਨਵਾਦ ਕਰਦੀ ਆਂ ਔਰ ਇੱਕ ਮੈਂ ਹੋਰ ਜਿਹੜੀ ਵੱਡੀ ਗੱਲ ਨਾਲ ਡਿਸਕਸ ਕੀਤੀ ਓਏ ਹੈ ਕਿ ਮਨਕਾਨੇ ਮਹੱਲੇ ਦੇ ਨਾਲ ਨਾਲ ਅੱਗੇ ਜਿਵੇਂ ਤੋਬੀ ਕਾਟ ਆ ਗਿਆ ਚੁੱਕ ਗਲੀ ਆ ਗਈ ਤੇ ਦੇ ਨਾਲ ਲੱਗਦੀਆਂ ਵੀ ਜਿਹੜੀਆਂ ਕਾਫੀ ਏਰੀਆ ਰਸਮੀ ਕਲੋਨੀ ਆ ਗਿਆ ਕਿਉਂਕਿ ਦੇਖੋ ਉਸ ਪੂਰਾ ਫਾਜ਼ਿਲ ਕਾ ਹੀ ਇਸ ਟਾਈਮ ਕਿਤੇ ਨਾ ਕਿਤੇ ਕੋਈ ਨਾ ਕੋਈ ਕੇਸਿਸ ਜਿਹੜੇ ਨੇ ਉਹ ਡੇਂਗੂ ਦੇ ਜਿਹੜੇ ਦੇਖਣ ਨੂੰ ਮਿਲ ਰਹੇ ਨੇ ਔਰ ਅ ਇਹਨਾ ਦਿਨਾਂ ਜਿਹੜੀ ਪੂਰੀ ਡਿਸਕਸ ਕੀਤੀ ਗਈ ਹੈ ਔਰ ਐਸੇ ਮੇਰੇ ਦਿਆ ਟੀਮਾਂ ਲਗਾਤਾਰ ਜਿਹੜਾ ਕੰਮ ਕਰ ਰਹੀਆਂ ਨੇ ਔਰ ਸਾਰੀਆਂ ਟੀਮਾਂ ਜਿਹੜੀਆਂ ਨੇ ਅਲੱਗ-ਅਲੱਗ ਏਰੀਆ ਦੇ ਵਿੱਚ ਜਿਹੜੇ ਫੋਗਿੰਗ ਵੀ ਕਰ ਰਹੀਆਂ ਨੇ ਤੇ ਨਾਲ ਹੀ ਘਰ ਦੇ ਵਿੱਚ ਸਾਰਾ ਚੈੱਕ ਕਰਕੇ ਤੇ ਉਹਨਾਂ ਦੇ ਵਿੱਚ ਸਪਰੇ ਵੀ ਕੀਤੀ ਜਾ ਰਹੀ ਹੈ